ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਵੀ ਭਾਟੀਆ, ਤੁਸੀਂ ਵੇਖ ਰਹੇ ਹੋ RB India TV News. ਜਿਵੇਂ ਕਿ ਨਕੋਦਰ ਦੇ ਵਿੱਚ ਅੱਜ flag march ਜਿਹੜਾ ਕੱਢਿਆ ਜਾ ਰਿਹਾ ਹੈ। ਨਕੋਦਰ ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜੀ ਪੁਲਿਸ ਦੀ ਜਿਹੜੀ ਪੂਰੀ ਤਰ੍ਹਾਂ ਗਸ਼ਤ ਹੋਈ ਪਈ ਆ ਔਰ ਸਾਡੇ ਵਿੱਚ ਇੱਥੇ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨਕੋਦਰ ਪਹੁੰਚੇ ਆ ਔਰ flag march ਜਿਹੜਾ ਨਕੋਦਰ ਪੂਰੇ ਜਿਹੜਾ ਕੱਢਿਆ ਜਾ ਰਿਹਾ ਹੈ ਔਰ ਤਸਵੀਰਾਂ ਤੁਸੀਂ RB India TV News ਤੇ ਦੇਖੋਗੇ ਔਰ ਅਸੀਂ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਕੀ ਕੀ ਵੇਰਵੇ ਆ ਇਲੈਕਸ਼ਨ ਨੂੰ ਲੈ ਕੇ। ਧੰਨਵਾਦ।
ਅੱਜ ਆਪਾਂ flag march ਰੱਖਿਆ ਹੈਗਾ ਨਾ ਆਪਣੇ ਸਿਟੀ ਤੇ ਸਦਰ ਦੇ ਏਰੀਆ ਦੇ ਵਿੱਚ। ਤੇ ਜਿਹੜਾ flag march, हिंदी में बताएं या पंजाबी में समझते हैं? हिंदी में बता दें, ਹਿੰਦੀ ਚ ਦੱਸਦਾਂ, ਕਿਉਂਕਿ ਆਪਣੇ ਮੁਲਾਜ਼ਮਾਂ ਨੂੰ ਹਿੰਦੀ ਠੀਕ ਰਹੂਗੀ। तो आज हम जो सिटी और सदर नकोदर का एरिया है, उसमें flag march करेंगे, ठीक है? Flag march ਕੱਢਾਂਗੇ ਆਪਾਂ। उसका आपको जैसे पता ही है, ਜਿਹੜਾ ਮੇਨ ਉਹਦਾ ਮਕਸਦ ਹੁੰਦਾ ਹੈ, वो ये होता है कि जो लोग हैं, जो वोटर हैं, जैसे अब इलेक्शनें आ गई हैं, अनाउंस हो गई हैं, तो उनके मन में एक ये कॉन्फिडेंस हो कि हम अपनी निरपक्ष तरीके से अपनी वोट का इस्तेमाल कर सकते हैं, ठीक है? तो उसके लिए जो हमारी पंजाब पुलिस है, वो भी है और साथ में ਆਪਣੇ ਨਾਲ ਆਪਣੇ ਜਿਹੜੇ ਪੈਰਾਮਿਲਟਰੀ ਦੀ ਕੰਪਨੀ भी आई है, वो भी आप हमारे साथ आज flag march करेंगे। Flag march करते हुए हमारा यही मेन मकसद है कि जो ਮਾੜੇ ਅਨਸਰ हैं, जो बैड एलिमेंट्स हैं हमारे एरिया के, उनको एक जो है मैसेज जाए कि हम पूरी तरह से मुस्तैद हैं।
Ankur Gupta ji, DC ਸਹੀ ਹੈ।
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਆਪਾਂ ਸਾਰੇ ਅੱਜ ਇਕੱਠੇ ਹੋਏ ਨੇ। ਮੈਂ ਡਿਪਟੀ ਕਮਿਸ਼ਨਰ, ਤੁਸੀਂ ਕਈਆਂ ਨੇ ਪੜ੍ਹਿਆ ਹੋਣਾ, ਮੀਡੀਆ ਦੇ ਵਿੱਚ ਵੀ ਦੇਖਿਆ ਹੋਣਾ, ਮੈਂ ਜੁਆਇਨ ਕੀਤਾ ਸੀ ਪਿਛਲੇ ਹਫਤੇ। ਐਂਡ ਅੱਜ ਸਾਡੇ ਐਸਐਸਪੀ ਸਾਹਿਬ, ਸਾਡੇ ਐਸਪੀ ਸਾਹਿਬ ਤੇ ਸਾਰੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਰੇ ਤੁਹਾਡੇ ਨਾਲ ਅਸੀਂ ਅੱਜ flag march ਕਰਾਂਗੇ ਨਕੋਦਰ ਦੇ ਵਿੱਚ। ਤੁਸੀਂ ਅੱਗੇ ਵੀ ਕੀਤਾ ਹੋਣਾ, ਆਮ ਸ਼ੋਰ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਪਿੱਛੇ ਕਰਕੇ ਆਏ ਸੀਗੇ। ਤੁਹਾਨੂੰ ਸਾਰਿਆਂ ਨੂੰ ਪਤਾ ਆਪਣੀ ਚੋਣ ਪ੍ਰਕਿਰਿਆ ਜਿਹੜੀ ਆ ਸਟਾਰਟ ਹੋ ਚੁੱਕੀ ਹੈਗੀ।
ਪੂਰੇ ਜਲੰਧਰ, ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ। ਇਸ flag march ਦਾ ਮੰਤਵ ਜਿਹੜਾ ਹੈਗਾ, ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਆਪਾਂ ਕੋਈ ਇੰਟੀਮੀਡੇਸ਼ਨ ਨਹੀਂ ਕਰ ਰਹੇ ਹੈਗੇ। ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਪੈਦਾ ਕਰਨਾ ਹੈ ਕਿ ਸਾਰਾ ਪ੍ਰਸ਼ਾਸਨ ਤੁਹਾਡੇ ਸਹਿਯੋਗ ਨਾਲ, ਸਾਡੇ BSF ਦੇ ਜਵਾਨ ਨਾਲ ਹੈ, ਪੁਲਿਸ ਦੇ ਜਵਾਨ ਨਾਲ ਹੈ, ਸਾਡਾ ਸਾਰਾ ਪ੍ਰਸ਼ਾਸਨ ਇੱਥੇ ਹੈਗਾ। ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਭੈ ਜਾਂ ਦਬਾਅ ਨਹੀਂ ਹੋਣਾ ਚਾਹੀਦਾ। ਜਦੋਂ ਉਹਨਾਂ ਨੇ VOTING ਕਰਨ ਜਾਣਾ 1 ਜੂਨ ਨੂੰ, ਤੇ ਉਹਨਾਂ ਦੇ ਮਨ 'ਚ ਇਹ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਸਾਡਾ ਸਮੂਹ ਸਿਵਲ ਦੇ ਹੋਣ, ਪੁਲਿਸ ਦੇ ਹੋਣ, ਸਾਡੀ ਆਰਮਡ ਫੋਰਸਿਸ ਹੋਣ, BSF ਦੇ ਜਵਾਨ ਹੋਣ, ਉਹਨਾਂ ਦੇ ਨਾਲ ਖੜ੍ਹੇ ਆ। ਕੋਈ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਮੋਹ, ਲਾਲਚ, ਦਬਾਅ, ਭੈ ਨਹੀਂ ਪਾ ਸਕਦਾ। ਜਦੋਂ ਤੁਸੀਂ ਜਾਓਗੇ, ਉਹਨਾਂ ਨਾਲ ਖੜੋਗੇ, ਤਾਂ ਉਹਨਾਂ ਦੇ ਮਨ 'ਚ ਉਹ ਕੌਨਫੀਡੈਂਸ ਪੈਦਾ ਹੋਣਾ ਹੈ। ਨਾਲ ਹੀ ਇੱਕ ਇਹ ਮੈਸੇਜ ਵੀ ਆਪਾਂ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਕੋਈ ਸ਼ਰਾਰਤੀ ਅਨਸਰ ਹੈਗੇ, ਜਿਨ੍ਹਾਂ ਦੇ ਮਨ 'ਚ ਇਹ ਚੀਜ਼ ਹੋਵੇ ਕਿ ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ ਆਪਣੇ ਹਿਸਾਬ ਨਾਲ ਕਰਾ ਲਾਂਗੇ, ਉਹਨਾਂ ਦੇ ਮਨ 'ਚ ਕੋਈ ਵੀ ਸ਼ਰਾਰਤ ਕਰਨ ਦਾ ਜਾਂ ਇਲੈਕਸ਼ਨ ਦੇ ਟਾਈਮ 'ਚ ਕਿਸੇ 'ਤੇ ਕੋਈ ਦਬਾਅ ਪਾਉਣ ਦਾ ਉਹ ਭੈ ਤੁਹਾਡਾ ਹੋਣਾ ਚਾਹੀਦਾ ਉਹਨਾਂ ਦੇ ਮਨ 'ਚ ਕਿ ਜੇ ਕੋਈ ਅਸੀਂ ਕੋਈ ਸ਼ਰਾਰਤ ਕੀਤੀ, ਕਿਸੇ ਨੂੰ ਡਰਾਇਆ ਧਮਕਾਇਆ, ਕਿਸੇ ਨੂੰ ਮੋਹ, ਲਾਲਚ, ਲੋਭ ਕੋਈ ਦਿੱਤਾ, ਤਾਂ ਪੁਲਿਸ, BSF, civil ਦੇ ਆਫਿਸਰ ਇੱਥੇ ਖੜ੍ਹੇ ਆ, ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ। ਸੋ ਦੋ ਪਰਪਸ ਹੈ। ਜਿਹੜੇ ਆਮ ਵੋਟਰ ਹੈ, ਉਹਨਾਂ ਦੇ ਮਨ 'ਚ ਆਪਾਂ ਕੌਨਫੀਡੈਂਸ ਦੇਈਏ, ਪਿਆਰ ਨਾਲ ਗੱਲ ਕਰੀਏ। ਕਿਸੇ 'ਚ ਕੋਈ ਤਕਲੀਫ ਹੈ, ਰਾਹ 'ਚ ਕੋਈ ਦੇਖਦਾ ਸੁਣਦਾ ਤਾਂ ਆਪਾਂ ਸੁਣਾਂਗੇ ਵੀ, ਤੇ ਜੇ ਕੋਈ ਸ਼ਰਾਰਤੀ ਹੈ, ਉਹਨਾਂ ਨੂੰ ਤੁਹਾਨੂੰ ਦੇਖਦੇ ਹੀ, ਤੁਹਾਡੇ ਸਾਇਰਨ, ਤੁਹਾਡੀ ਜਿਹੜੇ ਪੈਰਾਂ ਦੀ ਚਾਲ ਕਦਮ ਹੈ, ਉਹਨਾਂ ਨੂੰ ਦੇਖਦੇ, ਤੁਹਾਨੂੰ ਦੇਖਦੇ ਉਹਨਾਂ ਦੇ ਮਨ 'ਚੋਂ ਡਰ ਆ ਜਾਏ। ਠੀਕ ਹੈ ਜੀ, ਸਾਰੇ ਤਿਆਰ ਹੋ? ਸਾਡੇ SSP ਸਾਹਿਬ ਵੀ ਇੱਥੇ ਖੜ੍ਹੇ ਨੇ, ਸਾਡੇ ਤੁਹਾਡੇ ਕਮਾਂਡੈਂਟ ਸਾਹਿਬ ਵੀ ਇੱਥੇ ਹੋਣੇ ਆ, ਸਾਡੇ ਸਾਰੇ ਟੀਮ ਦੇ ਇੰਚਾਰਜ ਇੱਥੇ ਹੋਣੇ ਆ। ਆਪਾਂ ਨੇ ਐਜ਼ ਅ ਟੀਮ ਹੁਣ ਅਗਲੇ 2 ਮਹੀਨੇ ਇੱਥੇ ਕੰਮ ਕਰਨਾ ਤੇ ਪੂਰੇ ਚੰਗੇ ਤਰ੍ਹਾਂ ਨਿਰਪੱਖ ਆਪਾਂ ਜਿਹੜੇ ਚੋਣ ਕਰਵਾਉਣੀ। ਠੀਕ ਹੈ ਜੀ, ਤੁਸੀਂ ਕਹਿਣਾ?
ਬਸ ਮੈਂ ਕਰਦਾ ਬਰੀਫ ਤੇ ਬਾਕੀ ਰੂਟ ਸਭ ਨੂੰ ਪਤਾ ਹੈ ਕਿਹੜਾ ਰੂਟ ਲੈਣਾ ਹੈ ਆਪਾਂ flag march ਲਈ? ਕੀਤਾ ਹੋਇਆ ਬਰੀਫ?
ਸਰ, ਅੱਗੇ ਕੀਤਾ ਹੋਇਆ ਜਿਹਨਾਂ ਨੂੰ ਪਤਾ ਹੀ ਹੈ।
ਠੀਕ ਹੈ ਜੀ, ਚਲੋ ਬੈਸਟ ਆਫ ਲੱਕ ਤੇ ਵਧੀਆ ਤਰੀਕੇ ਨਾਲ ਕਰਾਂਗੇ।
ਅੱਜ ਜੀ ਮੈਂ ਤੇ ਸਾਡੇ ਮਾਨਯੋਗ SSP ਸਾਹਿਬ ਨਕੋਦਰ ਦੇ ਵਿੱਚ ਪਹੁੰਚੇ ਨੇ। ਸਾਡੀ ਸਾਰੀ ਟੀਮ, SP ਸਾਹਿਬ, ਸਾਡੇ SDM ਸਾਹਿਬ, DSP ਸਾਹਿਬ, ਅਸੀਂ ਆਪਣੀ ਫੋਰਸਸ ਨੂੰ ਨਾਲ ਲੈ ਕੇ ਹੁਣ ਨਕੋਦਰ ਦੇ ਵਿੱਚ flag march ਕੱਢਣ ਲੱਗੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗਿਆ ਹੋਇਆ, ਤੇ ਸਾਡਾ ਇੱਕ ਮੰਤਵ ਸੀਗਾ ਕਿ ਅੱਜ ਇੱਥੇ flag march ਕੱਢ ਕੇ ਇੱਕ ਤਾਂ ਲੋਕਾਂ ਨੂੰ, ਸਾਡੇ ਜਿਹੜੇ ਆਮ ਵੋਟਰ ਆ, ਉਹਨਾਂ ਨੂੰ ਇਹ ਮੈਸੇਜ ਦੇ ਦਈਏ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਭੈ ਜਾਂ ਦਬਾਅ ਸਹਿਣ ਦੀ ਲੋੜ ਨਹੀਂ ਹੈ ਜਦੋਂ VOTING ਕਰਨ। ਨਾਲ ਹੀ ਕਈ ਵਾਰ ਦੇਖਣ 'ਚ ਆਉਂਦਾ ਹੈ ਕਿ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਤੇ ਸਾਡੇ ਸਾਰੇ ਪ੍ਰਬੰਧ ਹੋਣ ਦੇ ਬਾਵਜੂਦ ਕੁਝ ਅਨਸਰ ਜਿਹੜੇ ਨੇ ਉਹ ਚੋਣ ਜਾਬਤਾ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਸਾਡਾ flag march ਤੋਂ ਇਹੀ ਮੈਸੇਜ ਹੈ ਕਿ ਪ੍ਰਸ਼ਾਸਨ, ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈ, ਪੰਜਾਬ ਪੁਲਿਸ ਦੇ ਸਹਿਯੋਗ ਨਾਲ, ਸਾਡੀ ਜਿਹੜੀ BSF ਦੀ ਕੰਪਨੀ ਆਈ ਹੈ ਉਹਨਾਂ ਦੇ ਸਹਿਯੋਗ ਨਾਲ, ਅਸੀਂ ਕਿਸੇ ਵੀ ਤਰ੍ਹਾਂ ਦੇ ਚੋਣ ਜਾਬਤੇ ਦੀ ਉਲੰਘਣਾ ਨਹੀਂ ਹੋਣ ਦੇਵਾਂਗੇ ਤੇ ਸਾਡੇ ਜਿਹੜੇ ਇਲੈਕਸ਼ਨ ਹੋਣੇ ਆ ਜਲੰਧਰ ਦੇ ਵਿੱਚ, ਪੂਰੀ ਤਰ੍ਹਾਂ ਨਿਰਪੱਖ ਹੋਣਗੇ, ਪੂਰੀ ਤਰ੍ਹਾਂ ਸਾਫ਼ ਸੁਥਰੇ ਢੰਗ ਨਾਲ ਹੋਣਗੇ।
ਸਰ, ਸੋਸ਼ਲ ਮੀਡੀਆ ਤੇ ਵੀ ਨਿਗਾਹ ਰੱਖੀ ਜਾ ਰਹੀ ਹੈ ਜੀ?
ਬਿਲਕੁਲ ਜੀ, ਸਾਡੀ ਸੋਸ਼ਲ ਮੀਡੀਆ ਦੀ ਟੀਮ ਹੁੰਦੀ ਹੈਗੀ, ਸਾਡਾ ਇੱਕ ਪ੍ਰੋਪਰ ਇੱਕ ਸੈੱਲ ਬਣਿਆ ਹੋਇਆ। ਸੋਸ਼ਲ ਮੀਡੀਆ ਤੇ ਵੀ ਕਿਸੇ ਤਰ੍ਹਾਂ ਦਾ ਜੋ ਚੋਣ ਪ੍ਰਚਾਰ ਹੁੰਦਾ ਹੈ, ਸਾਡੀ ਸਾਰਿਆਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ, ਕੋਈ ਤੁਸੀਂ ਆਪਣਾ ਚੋਣ ਪ੍ਰਚਾਰ ਕਰਨਾ ਹੈ ਤਾਂ ਸਾਡੇ ਤੋਂ ਡਿਊ ਪਰਮਿਸ਼ਨ ਲੈ ਕੇ, ਸਾਡੇ ਹਰ ਕਨਸਟੀਚੁਐਂਸੀ 'ਚ ਜਿਹੜਾ ਇੱਕ ਸੈੱਲ ਬਣਿਆ ਹੋਇਆ ਪਰਮਿਸ਼ਨ ਦਾ, ਉੱਥੋਂ ਪਰਮਿਸ਼ਨ ਲੈ ਕੇ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਵੀ ਪ੍ਰਚਾਰ ਕਰ ਸਕਦੇ ਹੋ। ਪਰ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਨਾ ਕਰੇ ਜੋ ਕਿਸੇ ਦੇ ਧਰਮ ਜਾਤੀ ਨਾਲ ਸੰਬੰਧਿਤ ਹੋਵੇ, ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਠੇਸ ਪਹੁੰਚਾਉਂਦਾ ਹੋਵੇ, ਤਾਂ ਇਸ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ।
ਸਰ, ਨਕੋਦਰ ਇਲਾਕੇ ਦੇ ਵਿੱਚ ਕਿੰਨੀਆਂ ਕੰਪਨੀਆਂ ਤਾਇਨਾਤ?
ਸਾਡੀ ਜੀ, ਮੈਂ ਆਪਣੇ ਐਸਐਸਪੀ ਸਾਹਿਬ ਨੂੰ ਕਹਾਂਗਾ ਕਿ ਜਿੰਨੀ ਵੀ ਫੋਰਸ ਦੀ ਡਿਪਲੋਇਮੈਂਟ ਹੋਈ ਹੈ, ਇਹ ਬਿਹਤਰ ਤਰੀਕੇ ਨਾਲ ਜਾਣਕਾਰੀ ਦੇਣਗੇ।
ਹਾਂਜੀ ਸਰ।
ਸਰ, ਕੋਈ ਸਪੈਸ਼ਲ ਨਾਕੇ ਵੀ ਲਾਏ ਜਾਣਗੇ ਜੀ ਇਹਦੇ ਦੌਰਾਨ?
ਪਲੀਜ਼।
ਜੀ, ਮੈਂ ਦੱਸਣਾ ਚਾਹੂੰਗਾ ਇਹਦੇ ਵੱਲੋਂ ਕਿ ਜਿਹੜੀ ਸਾਡੇ ਕੋਲ ਪੈਰਾਮਿਲਟਰੀ ਫੋਰਸ ਦੀ ਇੱਕ ਕੰਪਨੀ ਆਲਰੇਡੀ ਆ ਗਈ ਹੈ, ਤੁਸੀਂ ਦੇਖ ਵੀ ਰਹੇ ਹੋ, BSF ਦੀ ਕੰਪਨੀ ਆ ਗਈ ਹੈ। ਬਾਕੀ ਜਿਹੜੇ ਸਾਡੇ ਐਡੀਸ਼ਨਲ ਰਿਸੋਰਸਿਸ ਨੇ ਪੰਜਾਬ ਪੁਲਿਸ ਦੇ, ਅਸੀਂ ਉਹ ਵੀ ਮੋਬਿਲਾਈਜ਼ ਕਰ ਲਏ ਹੈਗੇ ਹੈ ਤੇ ਜਿਹੜੇ ਸਾਡੇ ਨਾਕਾਬੰਦੀਜ਼ ਵੀ ਚੱਲ ਰਹੀਆਂ ਨੇ, ਤੁਸੀਂ ਹਾਈਟੈਕ ਨਾਕਾ ਫਿਲੌਰ ਹੈਗਾ, ਆਪਣਾ ਭੋਗਪੁਰ ਸਾਈਡ ਕੁਰੇਸ਼ੀਆਂ ਹੈਗਾ ਤੇ ਇੱਧਰ ਸ਼ਾਹਕੋਟ ਕੰਨੀ ਵੀ ਜਿਹੜਾ ਕਾਵਾਂ ਪੱਤਨ ਵਾਲਾ ਪੁਲ ਹੈ, ਸੋ ਉਸ 'ਤੇ ਆਲਰੇਡੀ ਸਾਡੀ ਨਾਕਾਬੰਦੀ ਚੱਲ ਰਹੀ ਹੈ। ਤੇ ਜਿਹੜੀ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜੁਆਇੰਟ ਟੀਮਾਂ ਨੇ, ਫਲਾਈਂਗ ਸਕੁਆਡ ਟੀਮਾਂ, ਉਹ ਵੀ ਆਪਰੇਸ਼ਨਲ ਹੈਗੀਆਂ ਨੇ, ਉਹ ਵੀ ਪੈਟਰੋਲਿੰਗ ਕਰਦੀ ਰਹਿੰਦੀਆਂ ਨੇ, ਜਿਹਦੀ ਕਿ ਸਿੱਧੀ ਫੀਡਬੈਕ ਸਾਨੂੰ ਫੀਡ ਵੀ ਆਉਂਦੀ ਹੈਗੀ ਹੈ, ਲਾਈਵ ਫੀਡ। ਸੋ ਅਸੀਂ ਪੂਰੇ ਤਰ੍ਹਾਂ ਜੁਆਇੰਟਲੀ ਪੁਲਿਸ ਤੇ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ, ਉਹ ਪੂਰੀ ਤਰ੍ਹਾਂ ਮੁਸਤੈਦ ਹੈਗੇ ਤੇ ਸਾਡੀ ਪੂਰੀ ਨਜ਼ਰ ਹੈਗੀ ਹੈ ਏਰੀਏ ਦੇ ਵਿੱਚ ਤੇ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਰ, ਪਬਲਿਕ ਨੂੰ ਕੀ ਮੈਸੇਜ ਆ?
ਪਬਲਿਕ ਨੂੰ ਜਿਵੇਂ ਡੀ ਸਾਹਿਬ ਨੇ ਕਿਹਾ, ਮੈਸੇਜ ਇਹੀ ਹੈ, ਜਿਹੜੇ ਆਮ ਲੋਕ ਹੀ ਹੈਗੇ ਹੈ ਉਹਨਾਂ 'ਚ ਅਸੀਂ ਕੌਨਫੀਡੈਂਸ ਵੱਧ ਤੋਂ ਵੱਧ ਬਣਾਉਣਾ ਚਾਹੁੰਦੇ ਹੈਗੇ ਹੈ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੇਤਾਵਨੀ ਹੈਗੀ ਹੈ, ਵਾਰਨਿੰਗ ਵੀ ਹੈ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰਨ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ ਆਉਣ ਵਾਲੇ ਦਿਨਾਂ 'ਚ।
ਠੀਕ ਹੈ sir, thank you.
Thank you.
ਭਾਈ ਕੌਣ ਲੰਘ ਕੇ ਕੌਣ ਗਿਆ ਉੱਦਾਂ?
ਚੁੱਪ।
ਨਹੀਂ, ਵੈਸੇ ਪੁੱਛਿਆ ਉੱਦਾਂ।
ਆਰਾਮ ਤੇ।
ਗੱਲ ਹੋਈ ਹੋਣੀ ਆ ਸਾਡੀ।